ਤੇ ਨਾਲ ਹੀ ਕਹਿੰਦੇ ਇੱਕੀ ਸੌ ਰੁਪਏ ਪੰਜਾਬੀ ਬੋਲਣ ਦਾ ਮਾਣ ਹੋਵੇਗਾ ਸਾਡੇ ਸਰਦਾਰ ਪਰਮਜੀਤ ਸਿੰਘ ਜੀ, ਸੰਦੀਪ ਸਿੰਘ ਜੀ, ਸਾਡੇ ਸਾਹਮਣੇ ਜੋਗਿੰਦਰ ਸਿੰਘ ਜੀ ਯੋਲ ਸਾਹਿਬ ਇੱਕ ਲੱਖ ਰੁਪਈਆ, ਸਰਦਾਰ ਮੇਜਰ ਸਿੰਘ ਜੀ ਸ਼ੌਕਰ ਪਰਿਵਾਰ ਇਕਤਾਲੀ ਹਜ਼ਾਰ ਰੁਪਏ ਦੀ ਸੇਵਾ ਅਗਲੇ ਸਾਲ ਦੇ ਵਾਸਤੇ ਤੇ ਗਿਆਰਾਂ ਹਜ਼ਾਰ ਰੁਪਏ ਕਿੰਨਾ ਵੱਲੋਂ? ਸਾਡੇ ਵਿੱਕੀ ਸਾਡਾ ਭਰਾ ਆਸਟ੍ਰੇਲੀਆ ਵਾਲੇ ਗਿਆਰਾਂ ਹਜ਼ਾਰ ਰੁਪਏ, ਠੀਕ ਹੈ ਜੀ, ਉਹਨਾਂ ਵੱਲੋਂ ਵੀ ਗਿਆਰਾਂ ਹਜ਼ਾਰ ਰੁਪਈਆ ਅਗਲੇ ਸਾਲ ਇਹ ਛਿੰਝ ਮੇਲੇ ਵਾਸਤੇ ਦਿੱਤਾ ਜਾਣਾ। ਬੋਲੋ ਸੋਨਿਆ।
ਸਤਿ ਸ੍ਰੀ ਅਕਾਲ। ਸੁਣੋ ਜੀ।
ਸਰਦਾਰ ਖਜਾਨ ਸਿੰਘ ਜੀ ਕਹਿੰਦੇ ਨੇ ਵੀ ਪਰਚੀ ਬਣਾ ਲਿਓ। ਹਾਂਜੀ, ਠੀਕ ਹੈ ਜੀ, ਓਕੇ ਜੀ।
ਲਓ ਜੀ, ਇਹ ਲਾਸਟ।
ਇੱਕ ਮਿੰਟ ਭਾਜੀ, ਇੱਕ ਮਿੰਟ। ਸਰਦਾਰ ਖਜਾਨ ਸਿੰਘ ਜੀ, ਮੈਂ ਤਾਂ ਅੱਗੇ ਕਿਹਾ ਸੀ ਪਰਿਵਾਰ ਦੇ ਵਿੱਚੋਂ ਭਲਵਾਨ ਹੋਏ ਛਿੰਝਾਂ ਪਤਾ ਪਤਾ ਵਾ। ਇਕੱਤੀ ਹਜ਼ਾਰ ਰੁਪਈਆ ਖਜਾਨ ਸਿੰਘ ਦੇ ਪਰਿਵਾਰ ਵੱਲੋਂ ਬਈ, ਮੀਕਾ ਪਹਿਲਵਾਨ ਇੰਗਲੈਂਡ ਵਾਲਿਆਂ ਵੱਲੋਂ, ਸਰਦਾਰ ਪੂਰਨ ਸਿੰਘ ਦੇ ਪਰਿਵਾਰ ਵੱਲੋਂ, ਇਹ ਨੋਟ ਕਰ ਲਿਓ ਜੀ। ਇਹ ਅਗਲੇ ਸਾਲ। ਉਧਰਲੇ ਪਾਸੇ ਸਾਡੇ ਪਿੰਦਰ ਭਾਜੀ, ਬਲਵਿੰਦਰ ਸਿੰਘ, ਆਮ ਆਦਮੀ ਪਾਰਟੀ ਹਲਕਾ ਇੰਚਾਰਜ, ਉਹਨਾਂ ਦੇ ਬੇਟਾ ਜੀ ਤਰਨਵੀਰ ਪਹਿਲਵਾਨ ਪਹੁੰਚੇ ਨੇ। ਜੀ ਆਇਆਂ ਨੂੰ ਕਹਿੰਦੇ ਨੇ। ਤਰਨਵੀਰ ਨੇ ਵੀ ਮੱਲੀਆਂ ਮਾਰੀਆਂ ਹੋਈਆਂ ਨੇ। ਸਾਡੇ ਆਮ ਆਦਮੀ ਪਾਰਟੀ ਦੇ ਸਾਥੀ ਸੱਜਣ ਉਹਨਾਂ ਦੇ ਨਾਲ ਪਹੁੰਚੇ ਨੇ। ਮੈਂ ਤਰਨਵੀਰ ਦਾ ਔਰ ਸਰਦਾਰ ਬਲਵਿੰਦਰ ਸਿੰਘ, ਸਾਡੇ ਪਿੰਦਰ ਭਾਜੀ ਕਬੱਡੀ ਖਿਡਾਰੀ, ਉਹਨਾਂ ਦੇ ਲਾਤੇ ਜਿਗਰ, ਉਹਨਾਂ ਦੇ ਬੇਟਾ ਜੀ ਪਹੁੰਚੇ ਨੇ ਔਰ ਜੀ ਆਇਆਂ ਕਹਿੰਦੇ ਆ ਦਿਲ ਦੀਆਂ ਗਹਿਰਾਈਆਂ ਤੋਂ। ਬੜੀਆਂ ਕੁਸ਼ਤੀਆਂ ਕਰਾਈਆਂ ਮੁੰਡੇ ਦੀਆਂ, ਪਰ ਦੁਨੀਆ ਦੇ ਵਿੱਚ ਨਾਮ ਬਣਿਆ ਬਾਪ ਦਾ ਵੀ ਔਰ ਬੇਟੇ ਦਾ ਵੀ। ਸਿਆਸਤ ਦੇ ਵੱਡੇ ਮੱਲ ਬਣ ਗਏ ਨੇ। ਹਲਕਾ ਇੰਚਾਰਜ ਆਮ ਆਦਮੀ ਪਾਰਟੀ ਔਰ ਸਰਦਾਰ ਕੁਲਵਿੰਦਰ ਸਿੰਘ ਔਰ ਪਿੰਦਰ ਭਾਈ ਦੇ ਬੇਟਾ ਜੀ ਪਹੁੰਚੇ ਨੇ। ਜੀ ਆਇਆਂ ਨੂੰ। ਆਓ ਕੁਸ਼ਤੀ ਦੇ ਨਾਲ ਜੁੜੀਏ ਤੇ ਜੋੜੀਏ। ਆ ਮੁੰਡਾ ਲੀਲਾ ਪਿੰਡ ਤੋਂ ਹੈ ਮੇਰੇ ਵੀਰੋ, ਉੱਥੋਂ ਦੇ ਕਰਮਾਂ ਤੇ ਧਰਮਾਂ ਪਹਿਲਵਾਨ ਹੋਏ ਨੇ। ਆਹ ਮੁੰਡੇ ਦਾ ਰਿਕਾਰਡ ਬੋਲਦਾ, ਇਹਨੂੰ ਗੋਪੀ ਲੀਲਾ ਵਾਲਾ ਕਹਿੰਦੇ ਆ ਮੇਰੇ ਵੀਰੋ। ਇਹਦੇ ਡੈਡੀ ਦਾ ਨਾਮ ਮਨਜੀਤ ਸਿੰਘ ਹੈ, ਮਾਤਾ ਦਾ ਨਾਮ ਕੁਲਵਿੰਦਰ ਕੌਰ ਹੈ। ਇਹ ਮੁੰਡਾ ਲੁਧਿਆਣੇ ਜ਼ਿਲ੍ਹੇ ਨੂੰ ਬਿਲੋਂਗ ਕਰਦਾ। ਇਹ ਮੁੰਡਾ ਪੱਖੋਕੇ ਸੁੱਚਿਆ ਜ਼ੋਰ ਕਰਦਾ, ਭਜੀ ਪੱਖੋਕੇ ਵਾਲਾ। ਬਾਨਵੇਂ ਸਾਲ ਦੀ ਉਮਰ ਦੇ ਵਿੱਚ ਕਹਿੰਦੇ ਘੁਲ ਕੇ ਕੋਚਿੰਗ ਦੇ ਕੇ ਅਲਵਿਦਾ ਹੋ ਗਿਆ। ਭਾਜੀ ਪੱਖੋਕੇ ਵਾਲਾ ਕੌਣ ਹੈ? ਉਹ ਤਾਰਾ ਸਿੰਘ ਦਾ ਕੁੜਮ ਹੈ ਮੇਰੇ ਵੀਰੋ। ਦਾਰੇ ਦੋ ਹੋਏ ਨੇ ਬਲਜਿੰਦਰ, ਇੱਕ ਧਰਮੂ ਚੱਕੀਆ ਤੇ ਇੱਕ ਕਹਿੰਦੇ ਦੁਲਚੀਪੁਰੀਆ। ਜਿਹੜਾ ਧਰਮੂ ਚੱਕੀਆ ਭਲਵਾਨ ਹੋਇਆ ਤੇ ਵੱਡਾ ਮੱਲ ਦੁਲਚੀਪੁਰੀਆ ਹੋਇਆ। ਉਹ ਸਿੰਘ ਸੀਗਾ, ਉਹ ਸਰਦਾਰ ਸੀ ਤੇ ਐਨ ਕਹਿੰਦੇ ਦਾਰਾ ਧਰਮੂ ਚੱਕੀਆ ਜਿਹੜਾ ਵੱਡਾ ਨਾਮ ਆਉਂਦਾ ਹੈ ਭਾਜੀ ਤੇ ਐਨ ਗੂੜੀਆਂ ਰਿਸ਼ਤੇਦਾਰੀਆਂ। ਉਹ ਮੁੰਡੇ ਨੇ ਪਰਦੇ ਥਾਪੀ ਮਾਰੀ ਹੈ। ਇਹ ਮੁੰਡਾ ਮਾਝੇ ਤੋਂ ਭਲਵਾਨੀ ਸਿੱਖਦਾ। ਆਹ ਮੁੰਡਾ ਕਹਿੰਦੇ ਜਤਿੰਦਰ ਨਾਮ ਹੈ ਇਹ ਮੁੰਡਾ, ਜਤਿੰਦਰ ਇਹਦਾ ਨਾਮ ਹੈ ਮੇਰੇ ਵੀਰੋ। ਕਹਿੰਦੇ ਬੱਲੇ ਬੱਲੇ ਕਰਾਉਂਦਾ ਹੋਇਆ। ਇਹਦਾ ਮੁੰਡੇ ਦਾ ਪਥਰੇੜੀ ਪਿੰਡ ਪੈਂਦਾ, ਇਹ ਰੋਪੜ ਦੇ ਲਾਗੇ ਪਿੰਡ ਪੈਂਦਾ, ਇਹ ਪਥਰੇੜੀ ਪਿੰਡ ਪੈਂਦਾ ਮੇਰੇ ਵੀਰੋ, ਇਹ ਰੋਪੜ ਦੇ ਲਾਗੇ ਪਥਰੇੜੀ ਜੱਟਾਂ ਪਿੰਡ ਪੈਂਦਾ ਹੈ। ਐਨ ਕਹਿੰਦੇ ਜਸਵੀਰ ਸਿੰਘ ਦਾ ਪੁੱਤਰ ਹੈ ਮੇਰੇ ਵੀਰੋ ਤੇ ਮਨਜੀਤ ਕੌਰ ਦੀ ਅੱਖੀਆਂ ਦਾ ਤਾਰਾ। ਜਦੋਂ ਆਪਾਂ ਕਹਿੰਦੇ ਚਮਕੌਰ ਸਾਹਿਬ ਦੀ ਗੱਲ ਕਰੀਏ ਤੇ ਉਹਦੇ ਲਾਗੇ ਮੇਰੇ ਵੀਰੋ ਪਥਰੇੜੀ ਜੱਟਾਂ ਦਾ ਪਿੰਡ ਪੈਂਦਾ ਹੈ। ਇਹ ਮੁੰਡਾ ਪਰਮਿੰਦਰ ਡੂਮਛੜੀ ਨੂੰ ਉਸਤਾਦ ਮੰਨਦਾ। ਪਰਮਿੰਦਰ ਨੇ ਦੋ ਹਜ਼ਾਰ ਤੇਰਾਂ ਦੇ ਵਿੱਚ ਵੀਹ ਕਿਲੋ ਸੋਨਾ ਤੇ ਹਜ਼ਾਰ ਦੇ ਲਾਗੇ ਝੋਟੀ, ਤੇਰਾਂ ਗੱਡੀਆਂ ਜਿੱਤੀਆਂ ਸੀਗੀਆਂ, ਲਗਭਗ ਢਾਈ ਸੌ ਮੋਟਰਸਾਈਕਲ ਜਿੱਤਿਆ ਸੀ। ਉਹਨਾਂ ਵਿੱਚੋਂ ਲਗਭਗ ਸਭ ਤੋਂ ਜ਼ਿਆਦਾ ਗਿਣਤੀ ਬੁਲਟ ਮੋਟਰਸਾਈਕਲਾਂ ਦੀ ਹੋਈ ਹੈ। ਵੀਹ ਕਿਲੋ ਸੋਨੇ ਦੀ ਕੀਮਤ ਤੁਸੀਂ ਅੰਦਾਜ਼ਾ ਲਾ ਲਓ ਕਿੰਨੀ ਹੋਵੇਗੀ। ਇੱਕ ਤੋਲੇ ਦੀ ਕੀਮਤ ਸੱਠ ਤੋਂ ਸੱਤਰ ਹਜ਼ਾਰ ਰੁਪਏ ਦੇ ਵਿੱਚ ਹੈ ਮੇਰੇ ਵੀਰੋ। ਤੇ ਇਸ ਵੇਲੇ ਅੱਜ ਵੀ ਦੋ ਹਜ਼ਾਰ ਚੌਵੀ ਚੱਲਦਾ ਤੇ ਕਈ ਮਾਨ ਸਨਮਾਨ ਪਰਮਿੰਦਰ ਡੂਮਛੜੀ ਨੇ ਕੱਢੇ ਮੇਰੇ ਵੀਰੋ। ਇਹ ਮੁੰਡਾ ਲੱਡੂ ਡੂਮਛੜੀ, ਕਮਲ ਡੂਮਛੜੀ ਤੇ ਅੱਜ ਜਤਿੰਦਰ ਡੂਮਛੜੀ ਮੇਰੇ ਵੀਰੋ ਆਹ ਕੁਸ਼ਤੀ ਲੜਦਾ ਹੋਇਆ। ਦੋਨੋਂ ਖਾੜੇ ਦੇ ਭਲਵਾਨ ਵਧੀਆ। ਆ ਕਰੀ ਗੱਲ ਬਿੱਟੂ ਓਏ, ਚੱਕ ਲਾ ਮੈਕ ਯਾਰ, ਦੋ ਬੁਲਾਰੇ ਮਾੜਾ ਜਿਹਾ ਗਰਮ ਰੱਖੋ ਮੋਲ
ਪਹਿਲਾਂ ਜ਼ਰੂਰੀ ਸਨਮਾਨ ਹੈ ਜੀ, ਇੱਧਰ ਆਏ ਹੋਏ ਜੀ, ਇੱਕ ਦੋ ਸਨਮਾਨ ਕਰ ਲਈਏ, ਉਸ ਤੋਂ ਬਾਅਦ ਗੱਲਬਾਤ ਕਰਦੇ ਹਾਂ।
ਜੀ।
ਸਰਦਾਰ ਖਜ਼ਾਨ ਸਿੰਘ ਜੀ, ਸੋ ਇਹਨਾਂ ਦਾ ਸਨਮਾਨ ਹੈ ਜੀ ਪ੍ਰਬੰਧਕ ਕਮੇਟੀ ਵੱਲੋਂ। ਔਰ ਸੁਖਰਾਜ ਸਿੰਘ ਜੀ, ਸੋ ਆਪਣਾ ਸਨਮਾਨ ਲੈ ਜਾਓ ਜੀ ਸੁਖਰਾਜ ਸਿੰਘ ਜੀ ਔਰ ਖਜ਼ਾਨ ਸਿੰਘ ਜੀ। ਸੋ ਪੂਰੀ ਮੈਨੇਜਮੈਂਟ ਵੱਲੋਂ ਗ੍ਰਾਮ ਪੰਚਾਇਤ ਪਿੰਡ ਮਹਿਸਮਪੁਰ ਸ਼ਾਹੀ ਦਰਬਾਰ ਪੀਰ ਬਾਬਾ ਭੋਲੇ ਸ਼ਾਹ ਜੀ, ਸੋ ਜਿਨ੍ਹਾਂ ਦਾ ਛਿੰਝ ਮੇਲਾ ਚੱਲ ਰਿਹਾ ਹੈ, ਸੋ ਦਰਸ਼ਕ ਵੀਰ ਬੜੇ ਉਤਸ਼ਾਹ ਦੇ ਨਾਲ ਇਸ ਛਿੰਝ ਮੇਲੇ ਦਾ ਆਨੰਦ ਮਾਣ ਰਹੇ ਨੇ। ਸੋ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸੋ ਅੱਜ ਦੀ ਚੱਲ ਰਹੀ ਕੁਸ਼ਤੀ ਪੂਰੇ ਇਕਹੱਤਰ ਹਜ਼ਾਰ ਰੁਪਏ ਦੀ ਕੁਸ਼ਤੀ ਹੈ, ਪੂਰੇ ਇਕਹੱਤਰ ਹਜ਼ਾਰ ਰੁਪਏ ਦੀ ਕੁਸ਼ਤੀ ਚੱਲ ਰਹੀ ਹੈ। ਸੋ ਵੀ ਦਰਸ਼ਕ ਵੀਰੋ, ਜਦੋਂ ਕੋਈ ਵੀ ਪਹਿਲਵਾਨ ਦਾਅ ਪੇਚ ਮਾਰਦਾ, ਤਾੜੀ ਜ਼ਰੂਰ ਮਾਰ ਦਿਆ ਕਰੋ। ਸੋ ਸਨਮਾਨ ਹੈ ਜੀ ਖਜ਼ਾਨ ਸਿੰਘ ਜੀ, ਸੁਖਰਾਜ ਸਿੰਘ ਜੀ। ਹੈਲੋ ਜੀ। ਸੋ ਦੋਨੋਂ ਸਨਮਾਨ ਹੈ ਪ੍ਰਬੰਧਕ ਕਮੇਟੀ ਵੱਲੋਂ, ਗ੍ਰਾਮ ਪੰਚਾਇਤ ਵੱਲੋਂ। ਸੋ ਨਗਰ ਦੇ ਪੂਰਨ ਤੇ ਸੱਜਣ ਸੁਖਰਾਜ ਸਿੰਘ ਜੀ। ਸੋ ਦੇ ਛਿੰਝ ਮੇਲੇ ਤੇ ਗ੍ਰਾਮ ਪੰਚਾਇਤ ਪਿੰਡ ਮਹਿਸੂਪੁਰ ਸਰਦਾਰ ਸੁਖਰਾਜ ਸਿੰਘ ਜੀ, ਉਹਨਾਂ ਦਾ ਸਨਮਾਨ ਹੈ ਜੀ। ਔਰ ਜਿੰਨੇ ਵੀ ਦਰਸ਼ਕ ਨੇ ਦੂਰੋਂ ਦੂਰੋਂ ਚੱਲ ਕੇ ਆਏ ਨੇ। ਬਲਕਾਰ ਸਿੰਘ ਸਨੀ ਭਲਵਾਨ, ਬਲਕਾਰ ਸਿੰਘ ਸਨੀ ਭਲਵਾਨ, ਹੁਣ ਗੁਰਜੀ ਦੇ ਨਾਲ ਸਨਮਾਨ ਕੀਤਾ ਜਾ ਰਿਹਾ ਜੀ। ਸਤ ਸਤ ਸਤਿੰਦਰ ਸਿੰਘ, ਸਤਵਿੰਦਰ ਸਿੰਘ, ਸਤਵਿੰਦਰ ਸਿੰਘ ਜੀ। ਇਹ ਕਰਾ ਭੋਲੇ ਸ਼ਾਹ ਸਰਕਾਰ ਦਾ, ਬੋਲੋ ਸੱਚੇ ਦਰਬਾਰ ਕੀ। ਇਹ ਸੋ ਪੀਰ ਬਾਬਾ ਭੋਲੇ ਸ਼ਾਹ ਦੀ ਅਪਾਰ ਕਿਰਪਾ ਹੈ ਸਾਧ ਸੰਗਤ ਦੀ। ਸਰਦਾਰ ਬਚਿੱਤਰ ਸਿੰਘ ਜੀ। ਸੋ ਜੀ ਜੀ ਸਰਦਾਰ ਬਚਿੱਤਰ ਸਿੰਘ ਜੀ, ਸੋ ਜੀ ਆਖਦੇ ਜੀ ਪੂਰੇ ਗ੍ਰਾਮ ਪੰਚਾਇਤ ਵੱਲੋਂ। ਔਰ ਸਰਦਾਰ ਪਿੰਦਰਪਾਲ ਜੀ, ਉਹਨਾਂ ਦੇ ਬੇਟਾ ਜੀ, ਗੁਰਪਾਲ ਜੀ, ਪੂਰੀ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਸ਼ਾਹਕੋਟ ਤੋਂ। ਔਰ ਤਰਨ ਸਿੰਘ ਜੀ, ਸਰਦਾਰ ਤਰਨ ਸਿੰਘ ਜੀ ਮਲਸੀਆਂ ਤੋਂ, ਸੋ ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਹੈ ਜੀ ਇੱਥੇ ਪੁੱਜਣ ਤੇ। ਸੋ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਖਦੇ ਹਾਂ ਜੀ, ਕਹਿੰਦੇ ਸਹਿ ਵਕਤ ਵਡਿਆਈਆਂ ਜਿਸ ਭਾਵੇ ਤਿਸ ਦੇ। ਔਰ ਬਲਜੀਤ ਸਿੰਘ ਜੀ ਕਾਲੋ ਸਾਹਿਬ, ਸਰਦਾਰ ਬਲਜੀਤ ਸਿੰਘ ਜੀ ਕਾਲੋ ਸਾਹਿਬ। ਔਰ ਸਰਦਾਰ ਸੁਰਿੰਦਰ ਸਿੰਘ ਜੀ ਬੱਗਾ ਸਾਹਿਬ, ਦਾਨੀਆ ਸਾਹਿਬ ਆਵਾਜ਼ ਕੋਈ ਨਹੀਂ ਥੋੜੀ ਜੀ। ਸਰਦਾਰ ਸੁਰਿੰਦਰ ਸਿੰਘ ਜੀ ਬੱਗਾ ਸਾਹਿਬ ਇੱਥੇ ਚੱਲ ਕੇ ਆਉਣ ਲਈ ਮਿਹਰਬਾਨੀ, ਸ਼ੁਕਰੀਆ। ਇਹਨਾਂ ਪਿਆਰ ਦਿਖਾਉਣ ਲਈ ਮਿਹਰਬਾਨੀ, ਸ਼ੁਕਰੀਆ। ਇੱਥੇ ਚੱਲ ਕੇ ਆਉਣ ਲਈ ਮਿਹਰਬਾਨੀ, ਸ਼ੁਕਰੀਆ। ਇਹਨਾਂ ਪਿਆਰ ਦਿਖਾਉਣ ਲਈ ਮਿਹਰਬਾਨੀ, ਸ਼ੁਕਰੀਆ। ਇਹਨਾਂ ਕੰਮਾਂ ਵਾਲੀ ਦੁਨੀਆ ਵਿੱਚ ਕੋਈ ਬਿੰਦ ਕਿਸੇ ਲਈ ਖੜਦਾ ਨਹੀਂ, ਚੱਲ ਘੜੀਆਂ ਸਾਥ ਨਿਭਾਉਣ ਮਿਹਰਬਾਨੀ, ਸ਼ੁਕਰੀਆ, ਮਿਹਰਬਾਨੀ, ਸ਼ੁਕਰੀਆ, ਮਿਹਰਬਾਨੀ, ਸ਼ੁਕਰੀਆ ਜੀ। ਸੋ ਜਿੰਨੇ ਵੀ ਸਾਡੇ ਸਤਿਕਾਰਯੋਗ ਆਏ ਨੇ ਵੀ ਆਈ ਪੀ ਕੰਸਲਟੈਂਟਸ, ਸੋ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ ਇੱਥੇ ਪੁੱਜਣ ਤੇ। ਹੈਲੋ, ਪੂਰੀ ਗ੍ਰਾਮ ਪੰਚਾਇਤ ਵੱਲੋਂ, ਪੂਰੇ ਨਗਰ ਨਿਵਾਸੀਆਂ ਵੱਲੋਂ।
ਕਰਦਾ ਹੁਣ ਲਾਸਟ ਕੁਸ਼ਤੀ ਆ। ਮੰਗਾ ਭਾ ਕਿੱਥੇ ਆ? ਮੰਗੇ ਭਾ ਕਹਿੰਦੇ ਕਿ ਕੁਸ਼ਤੀ ਦਾ ਸਵਾਦ ਨਹੀਂ ਆਉਂਦਾ ਜਿੰਨਾ ਚਿਰ ਕਹਿੰਦਾ ਬੁਲਾਰੇ ਨਹੀਂ ਬੋਲਦੇ। ਬੁਲਾਰੇ ਬੋਲਣਗੇ ਤਾਂ ਹੀ ਸਵਾਦ ਆਊਗਾ। ਕਹਿੰਦੇ ਕਿ ਲਾਲ ਲੱਡੂ ਤੇ ਧਮਾਲ ਇਹਨਾਂ ਦੀ ਜਾਗੋ ਮੇਰੀ ਏ, ਹਾਕੀ ਬਾਲੀ ਬਾਲ ਕਬੱਡੀ ਖੇਡ ਪਿਆਰੀ ਏ।
ਮੇਲੇ ਤੇ ਤਿਉਹਾਰ ਇਹ ਸਭ ਰਲ ਮਨਾਉਂਦੇ ਨੇ। ਭਰੇ ਕਬਾਈ
ਹੋਈ ਬੱਲੇ ਬੱਲੇ ਹੋ ਗਈ ਹੈ ਇਧਰਲੇ ਪਾਸੇ, ਬੱਲੇ ਬੱਲੇ ਬੱਲੇ। ਐਨ ਕਹਿੰਦੇ ਵੀ ਬੱਲੇ ਜਤਿੰਦਰ ਆ ਗਿਆ ਡੂਮਛੇੜੀ ਵਾਲਾ। ਉਧਰ ਜਗਵਿੰਦਰ ਸਿੰਘ ਜੀ, ਆਹ ਨੋਟ ਕਰਿਓ, ਗੁਰਦੀਪ ਸਿੰਘ ਜੀ ਕੈਨੇਡਾ, ਇਕਵੰਜਾ ਹਜ਼ਾਰ ਰੁਪਈਆ ਅਗਲੇ ਸਾਲ ਦੇ ਵਾਸਤੇ। ਨਾਲ ਹੀ ਅਵਤਾਰ ਸਿੰਘ, ਜਗਤਾਰ ਸਿੰਘ ਜਰਮਨ, ਰਾਜਕੁਮਾਰ ਦੇ ਪੁੱਤਰ ਜੀ, ਇੱਕੀ ਹਜ਼ਾਰ ਰੁਪਏ ਸੇਵਾ। ਆਹ ਨੋਟ ਕਰਿਓ। ਬੱਲੇ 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 ਬੱਲੇ, ਉਹ ਬੱਲੇ, ਕੁਸ਼ਤੀ ਹੋ ਗਈ ਹੈ। ਉਹ ਸਿੰਘ ਕਪੂਰ ਸੂਰਜ ਸਿੰਘ ਜੀ ਹੋ ਗਈ ਹੈ। ਸੁਖਵਿੰਦਰ ਸਿੰਘ ਜੀ, ਵਧਾਈਆਂ ਸਾਰੇ ਪਿੰਡ ਨੂੰ ਔਰ ਮਾਲਕ ਚੜ੍ਹਦੀ ਕਲਾ। ਸਰਦਾਰ ਮੇਜਰ ਸਿੰਘ ਜੀ ਸ਼ੋਕਰ ਸਾਹਿਬ, ਸੰਦੀਪ ਸਿੰਘ ਜੀ ਸਾਡੇ ਯਾਰ ਸਾਹਿਬ, ਇੱਕ ਲੱਖ ਰੁਪਈਆ।